ਆਹ ਕਰ ਦਿੱਤਾ ਭੂੰ ਭੜੱਸ। ਪੰਜਾਬ ਦੇ ਕਿਸਾਨਾਂ ਨੇ ਤੇ ਲਖੀਮਪੁਰ ਖੀਰੀ ਵਾਲਿਆਂ ਨੇ ਬੀਜੇਪੀ ਤੋਂ ਬਦਲਾ ਲੈ ਲਿਆ, ਕਿਉਂਕਿ ਪੰਜਾਬ ਦੇ ਵਿੱਚ ਵੀ ਜ਼ੀਰੋ ਆਂਡਾ ਕਰਤਾ ਬੀਜੇਪੀ ਦਾ ਤੇ ਲਖੀਮਪੁਰ ਖੀਰੀ ਯੂਪੀ ਦੇ ਵਿੱਚ ਜਿੱਥੇ ਕਿਸਾਨਾਂ ਦੇ ਉੱਪਰ ਗੱਡੀ ਚੜਾਈ ਸੀ ਅਜੇ ਮਿਸ਼ਰਾ ਟੈਣੀ ਦੇ ਪੁੱਤਰ ਨੇ, ਆਸ਼ੀਸ਼ ਮਿਸ਼ਰਾ ਨੇ, ਉੱਥੇ ਵੀ ਅਜੇ ਮਿਸ਼ਰਾ ਟੈਣੀ ਨੂੰ ਰਗੜਤਾ, ਹਰਾਤਾ ਲੋਕਾਂ ਨੇ। ਇੱਕ ਤਰ੍ਹਾਂ ਨਾਲ ਲੋਕਾਂ ਨੇ ਬਦਲਾ ਲਿਆ ਬੀਜੇਪੀ ਤੋਂ ਪੰਜਾਬ ਦੇ ਵਿੱਚ ਵੀ ਤੇ ਲਖੀਮਪੁਰ ਖੀਰੀ ਦੇ ਵਿੱਚ ਵੀ, ਤੇ ਬਦਲਾ ਕਿਤੇ ਨਾ ਕਿਤੇ ਹੰਸਰਾਜ ਹੰਸ ਤੇ ਰਵਨੀਤ ਬਿੱਟੂ ਤੋਂ ਵੀ ਲੈ ਲਿਆ, ਕਿਉਂਕਿ ਇਹਨਾਂ ਦੋ ਨੂੰ ਬਹੁਤ ਵੱਡੀ ਉਮੀਦ ਸੀ ਜਿੱਤਣ ਦੀ। ਬੀਜੇਪੀ ਨੂੰ ਬਾਕੀ ਥਾਵਾਂ ਤੇ ਪੰਜਾਬ 'ਚ ਨਹੀਂ ਸੀ, ਪਰ ਰਵਨੀਤ ਬਿੱਟੂ ਨੂੰ ਬੜਾ ਹੰਕਾਰ ਤੇ ਉਮੀਦ ਸੀ। ਉਧਰੋਂ ਹੰਸਰਾਜ ਹੰਸ ਨੂੰ ਵੀ ਸੀ। ਹੰਸਰਾਜ ਹੰਸ ਨੇ ਤਾਂ ਇੱਥੋਂ ਤੱਕ ਕਹਿਤਾ ਸੀ ਵੀ 2 ਤਰੀਕ ਨੂੰ ਵੋਟਾਂ ਪੈ ਲੈਣ ਦਿਓ, ਅਸੀਂ ਨਾਂ ਨੋਟ ਕਰੀ ਜਾਂਦੇ ਆ, ਉਦੋਂ ਬਾਅਦ ਫਿਰ ਇਹਨਾਂ ਨੂੰ ਦੇਖਾਂਗੇ ਕਿਹੜਾ ਖੱਬੀ ਖਾਨ ਖੰਘਦਾ।
ਰਵਨੀਤ ਬਿੱਟੂ ਨੇ ਵੀ ਇਹ ਅਜਿਹੀਆਂ ਗੱਲਾਂ ਕੀਤੀਆਂ।
ਹਾਂ, ਰਵਨੀਤ ਬਿੱਟੂ ਨੇ ਵੀ ਕਹਿਤਾ ਸੀ ਅਸੀਂ ਇਹਨਾਂ ਨੂੰ ਬੰਦੇ ਬਣਾ ਦਿਆਂਗੇ ਚੋਣਾਂ ਦੇ ਰਿਜ਼ਲਟ ਤੋਂ ਬਾਅਦ। ਤੇ ਉਹਨਾਂ ਦੋਨਾਂ ਤੋਂ ਵੀ ਇੱਕ ਤਰ੍ਹਾਂ ਨਾਲ ਬਦਲਾ ਲੈ ਲਿਆ ਕਿਸਾਨਾਂ ਨੇ ਤੇ ਲੋਕਾਂ ਨੇ। ਕੱਲੇ ਕਿਸਾਨਾਂ ਨੇ ਨਹੀਂ, ਵੋਟ ਦੂਜਿਆਂ ਨੇ ਵੀ ਨਹੀਂ ਪਾਈ। ਹੰਸਰਾਜ ਹੰਸ ਪੰਜਵੇਂ ਨੰਬਰ ਤੇ ਰਿਹਾ ਔਰ ਹੰਸਰਾਜ ਹੰਸ ਇਹ ਕਹਿੰਦਾ ਸੀ ਕਿ 4 ਤਰੀਕ ਨੂੰ ਤੁਸੀਂ ਵੇਖਿਓ, ਇਹ ਹੋ ਸਕਦਾ ਹੈ ਕਿ ਮੈਂ 4 ਲੱਖ ਵੋਟਾਂ ਦੀ ਲੀਡ ਲੈ ਕੇ ਜਿੱਤ ਜਾਂ। ਇਹ ਕਹਿਣ ਵਾਲਾ ਹੰਸਰਾਜ ਹੰਸ ਲੋਕਾਂ ਨੇ ਫੱਟੇ ਤੇ ਪਾਤਾ, ਮਾਂਜ ਕੇ ਰੱਖਤਾ। ਹੁਣ ਲੋਕ ਸੋਸ਼ਲ ਮੀਡੀਆ ਤੇ ਮੀਮਸ ਬਣਾ ਰਹੇ ਆ, ਮਜ਼ਾਕ ਉਡਾ ਰਹੇ ਨੇ। ਕੋਈ ਗਾਣਾ ਲਾ ਕੇ ਪਾ ਰਿਹਾ, ਸਿੱਲੀ ਸਿੱਲੀ ਆਉਂਦੀ ਏ ਹਵਾ, ਕਿਤੇ ਕੋਈ ਰੋਂਦਾ ਹੋਵੇਗਾ ਕੋਈ, ਬਸ ਰਹਿਣ ਦੇ ਛੇੜ ਨਾ ਦਰਦਾਂ ਨੂੰ, ਸਾਥੋਂ ਦਰਦ ਛੁਪਾਇਆ ਨਹੀਂ ਜਾਣਾ। ਐਦਾਂ ਦੇ ਗੀਤ ਲਾ ਕੇ ਤੇ ਲੋਕ ਹੰਸਰਾਜ ਹੰਸ ਦਾ ਮਜ਼ਾਕ ਉਡਾ ਰਹੇ ਨੇ। ਪਰ ਬੀਜੇਪੀ ਨੇ ਵੀ ਬਹੁਤ ਹੰਕਾਰ ਦਿਖਾਇਆ, ਕਿਉਂਕਿ 13 ਮਹੀਨੇ ਕਿਸਾਨਾਂ ਨੂੰ ਦਿੱਲੀ ਬਿਠਾਉਣ ਦੀ ਲੋੜ ਹੀ ਨਹੀਂ ਸੀ। ਪਹਿਲਾਂ ਮੰਨਿਆ ਜਾ ਸਕਦਾ ਸੀ, ਕਿਸਾਨ ਆਪਦੇ ਦੇਸ਼ ਦੇ ਸੀ, ਕਿਹੜਾ ਪਾਕਿਸਤਾਨ ਨੂੰ ਆਏ ਸੀ। ਨਹੀਂ ਚਾਹੁੰਦੇ ਸੀ ਕਾਨੂੰਨ ਤਾਂ ਧੱਕੇ ਨਾਲ ਕਿਉਂ ਕਾਨੂੰਨ ਲਾਗੂ ਕੀਤੇ ਜਾ ਰਹੇ ਸੀ? ਹੁਣ ਵੀ ਖਨੌਰੀ ਦੇ ਬਾਰਡਰ ਤੇ, ਸ਼ੰਭੂ ਦੇ ਬਾਰਡਰ ਤੇ ਬਿਠਾ ਰੱਖਿਆ ਕਾਹ ਤੋਂ? ਬੀਜੇਪੀ ਨੂੰ ਵੀ ਸੁਰਤ ਆਈ ਆ। ਭਾਵੇਂ ਬੀਜੇਪੀ ਥੋੜੀ ਜੀ ਲੀਡ ਲੈ ਗਈ ਆ, ਪਰ ਅਜੇ ਵੀ ਕਾਂਗਰਸ ਦਾ ਇਹ ਦਾਅਵਾ ਕਿ ਅਸੀਂ ਬੀਜੇਪੀ ਦੇ ਜਿਹੜੇ ਭਾਈਵਾਲ ਨੇ, ਜਿਨ੍ਹਾਂ ਨਾਲ ਰਲ ਕੇ ਉਹਨਾਂ ਨੇ ਗੱਠਜੋੜ ਨਾਲ ਸਰਕਾਰ ਬਣਾ ਸਕਣੀ ਹੈ, ਵੀ ਉਹਨਾਂ ਨੂੰ ਅਸੀਂ ਆਪਣੇ ਪਾਸੇ ਖਿੱਚ ਸਕਦੇ ਹਾਂ, ਤੇ ਜੇ ਉਹਨਾਂ ਖਿੱਚ ਲਿਆ ਤੇ ਸਰਕਾਰ ਕਾਂਗਰਸ ਦੀ ਅਗਵਾਈ ਵਾਲੀ ਬਣਨ ਦੀ ਸੰਭਾਵਨਾ ਕਾਂਗਰਸ ਨੂੰ ਲੱਗ ਰਹੀ ਆ। ਸੋ ਰਵਨੀਤ ਬਿੱਟੂ ਜਿਹੜਾ ਬਹੁਤ ਹੰਕਾਰ ਦੇ ਨਾਲ ਕਹਿੰਦਾ ਸੀ, ਬੰਦੇ ਬਣ ਜਾਓ ਤੁਸੀਂ ਬੰਦੇ, ਨਹੀਂ ਤਾਂ ਤੁਹਾਨੂੰ ਬਣਾ ਦਿਆਂਗੇ। ਲੋਕਾਂ ਨੇ ਮਾਂਜ ਕੇ ਉਹ ਧਰਿਆ ਬਿੱਟੂ। ਇਹੀ ਬਿੱਟੂ, ਇਹਨੂੰ ਇਹ ਲੱਗਦਾ ਸੀ ਕਿ ਮੈਂ ਤਾਂ ਜਿੱਤਿਆ ਹੀ ਆ, ਲੋਕ ਤਾਂ ਐਵੇਂ ਕਮਲੇ ਹੀ ਨੇ, ਲੋਲੇ ਨੇ, ਘੁੱਗੂ ਹੈਗੇ ਨੇ, ਜਦੋਂ ਮਰਜ਼ੀ ਟਪੂਸੀ ਮਾਰ ਜੋ, ਦਲ ਬਦਲੀਆਂ ਕਰ ਲੋ, ਇਹਨਾਂ ਨੂੰ ਕਿਹੜਾ ਪਤਾ ਲੱਗਦਾ। ਦਲ ਬਦਲੂਆਂ ਨੂੰ ਲੋਕਾਂ ਨੇ ਮਜ਼ਾ ਚਖਾਤਾ। ਪੰਜਾਬ 'ਚ ਜ਼ੀਰੋ ਆਂਡਾ ਬੀਜੇਪੀ ਨੂੰ।
ਲਖੀਮਪੁਰ ਖੀਰੀ ਚ ਮਾਂਜਤਾ। ਅਯੋਧਿਆ ਦੇ ਵਿੱਚ ਬੜੀ ਇੰਪੋਰਟੈਂਟ ਗੱਲ ਆ, ਹਿੰਦੂਤਵ ਦਾ ਏਜੰਡਾ ਐਤਕੀ ਨਹੀਂ ਚੱਲਿਆ, ਨਹੀਂ ਚੱਲਿਆ।
ਜੀ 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 ਨਹੀਂ
ਕਿਉਂ ਨਹੀਂ ਚੱਲਿਆ? ਅਯੋਧਿਆ ਦੇ ਵਿੱਚ ਰਾਮ ਮੰਦਿਰ ਬਣਾਇਆ, ਹਮ ਰਾਮ ਕੋ ਲਾਏ ਹੈ ਦਾ ਗੀਤ ਚਲਾਇਆ ਤੇ ਅਯੋਧਿਆ ਦੇ ਵਿੱਚ ਬੀਜੇਪੀ ਦਾ ਕੈਂਡੀਡੇਟ ਲੋਕਾਂ ਨੇ ਹਰਾਤਾ।
ਜਿੱਥੇ ਜਿੱਥੇ ਰਾਮ ਮੰਦਿਰ ਬਣਾਇਆ ਗਿਆ, ਉੱਥੇ ਉਹਨਾਂ ਨੂੰ ਮਿਲੀ ਨਹੀਂ ਵੋਟ, ਸੀਟ ਨਹੀਂ ਮਿਲੀ।
ਬਿਲਕੁਲ ਬਿਲਕੁਲ, ਬੀਜੇਪੀ ਨੇ ਹਰਪ੍ਰੀਤ ਲੱਲੂ ਸਿੰਘ ਨੂੰ ਉੱਥੇ ਖੜਾ ਕੀਤਾ ਸੀ, ਲੋਕਾਂ ਨੇ ਲੱਲੂ ਸਿੰਘ ਨੂੰ ਹਰਾਤਾ ਬੀਜੇਪੀ ਦੇ ਨੂੰ ਨਾ,
ਜੀ। ਹਰੇ ਵੀ ਬਹੁਤ ਵੱਡੇ ਫਰਕ ਦੇ ਨਾਲ ਆ, ਬਹੁਤ ਵੱਡੇ ਫਰਕ।
ਬਹੁਤ ਵੱਡੇ ਫਰਕ ਦੇ ਨਾਲ ਹਰਾਇਆ। ਔਰ ਲੱਲੂ ਸਿੰਘ ਲੋਕਾਂ ਨੂੰ ਨਾ ਪੰਜਾਬੀਆਂ ਨੂੰ ਹਾਸੋਹੀਣਾ ਜਿਹਾ ਲੱਗਦਾ ਹੋਣਾ, ਪਰ ਉਹਦਾ ਨਾਂ ਭਾਈ ਇਹ, ਔਰ ਉਹਨੂੰ ਅਵਧੇਸ਼ ਪ੍ਰਸਾਦ ਜਿਹੜਾ ਕਾਂਗਰਸ ਦਾ, ਉਹਨੇ ਉਹਨੂੰ ਮਾਂਜਿਆ।
ਜੀ ਜੀ
ਤਾਂ ਇੱਕ ਤਰ੍ਹਾਂ ਨਾਲ ਪੰਜਾਬੀ ਕਿਸਾਨ ਤਾਂ ਇਹ ਮਹਿਸੂਸ ਕਰ ਰਹੇ ਨੇ ਵੀ ਅਸੀਂ ਬਦਲਾ ਲੈ ਲਿਆ।
ਜੀ
ਭਾਵੇਂ ਬੀਜੇਪੀ ਇਹ ਕਹਿ ਸਕਦੀ ਕਿ ਸਾਡੀ ਵੋਟ ਪਰਸੈਂਟੇਜ ਪੰਜਾਬ 'ਚ ਵਧੀ ਹੈ, ਵੋਟ ਪਰਸੈਂਟੇਜ ਭਾਈ ਵੱਧ ਸਕਦੀ ਸੀ। ਜਿੱਦਾਂ ਬੀਜੇਪੀ ਨੇ ਪੰਜਾਬ ਦੇ ਵਿੱਚ ਜਿੱਥੇ ਹਿੰਦੂਤਵ ਵਾਲਾ ਪੱਤਾ, ਨਾਲ ਦੀ ਨਾਲ ਦਲਿਤ ਪੱਤਾ ਖੇਡਿਆ, ਮਤਲਬ ਹੰਸਰਾਜ ਹੰਸ ਕਰੋੜਪਤੀ ਬੰਦਾ, ਅਰਬਪਤੀ ਬੰਦਾ, ਤੇ ਮਜ਼ਦੂਰਾਂ ਦੇ ਵਿਹੜਿਆਂ 'ਚ ਜਾ ਕੇ ਉਹ ਕਹਿੰਦਾ ਰਿਹਾ ਵੀ ਵੇਖੋ ਅਸੀਂ ਗਰੀਬ ਘਰਾਂ 'ਚੋਂ ਆਏ ਆ, ਅਸੀਂ ਗਰੀਬ ਆ, ਇਹ ਹੈ ਉਹ ਹੈ।
ਜੀ
ਮਤਲਬ ਜਿਹੜੇ ਗਰੀਬ, ਦਲਿਤ ਤੇ ਮਜ਼ਦੂਰ ਦੀ ਵੋਟ ਸੀ, ਉਹਨੂੰ ਗੁੰਮਰਾਹ ਕਰਕੇ ਕੈਸ਼ ਕਰਨ ਦੀ ਕੋਸ਼ਿਸ਼ ਜਿਹੜੀ ਆ ਉਹ ਕੀਤੀ ਗਈ ਆ। ਤਾਂ ਬੀਜੇਪੀ ਨੂੰ ਲੋਕਾਂ ਨੇ ਇੱਕ ਵਾਰ ਪੰਜਾਬ 'ਚ ਤਾਂ ਬੁਰੀ ਤਰ੍ਹਾਂ ਨਕਾਰਿਆ, ਇਹ ਕੌੜਾ ਸੱਚ ਆ। ਬੀਜੇਪੀ ਨੂੰ ਮੰਥਨ ਕਰਨਾ ਚਾਹੀਦਾ। ਇੱਕ ਤਾਂ ਹੈਗਾ ਨਾ ਚਿੜ ਕੇ ਖਿੱਚ ਕੇ ਬਦਲਾ ਲਊ ਕਾਰਵਾਈਆਂ 'ਚ ਬੀਜੇਪੀ ਪੈ ਜਾਵੇ, ਦੂਜਾ ਹੈ ਕਿ ਬੀਜੇਪੀ ਆਪਦੇ ਅੰਦਰ ਝਾਤੀ ਮਾਰੇ, ਗਿਰੇਬਾਨ 'ਚ ਝਾਕੇ। ਜੇਕਰ ਬੀਜੇਪੀ ਨਾ ਝਾਕੀ ਤੇ ਬਦਲੇ ਲੈਣ ਤੇ ਟੱਕਰ ਪਈ, ਤਾਂ ਆਉਣ ਵਾਲੇ ਦਿਨਾਂ 'ਚ ਅਗਲੀਆਂ ਚੋਣਾਂ ਤੱਕ ਬੀਜੇਪੀ ਬੁਰੀ ਤਰ੍ਹਾਂ ਸ਼ਾਇਦ 20, 25 ਜਾਂ ਪਤਾ ਨਹੀਂ ਕਿੰਨੇ ਸਾਲਾਂ ਲਈ ਪਿੱਛੇ ਧੱਕੀ ਜਾ ਸਕਦੀ ਆ। ਆਉਣ ਵਾਲੀਆਂ ਪੀੜ੍ਹੀਆਂ ਨੇ ਜਾਤ ਤੇ ਧਰਮ ਦੇ ਪੱਤੇ ਨਹੀਂ ਖੇਡਣ ਦੇਣੇ।
ਜੀ ਬਿਲਕੁਲ
ਆਉਣ ਵਾਲੀਆਂ ਪੀੜ੍ਹੀਆਂ ਪੜ੍ਹੀਆਂ ਲਿਖੀਆਂ ਨੇ। ਜਿਹੜੀ ਸਾਡੇ ਦਾਦਿਆਂ ਤੇ ਪਿਓਾਂ ਦੀ ਪੀੜ੍ਹੀ ਸੀ, ਸਾਡੇ ਦਾਦਿਆਂ ਦੀ ਪੀੜ੍ਹੀ ਤੇ ਧਰਮ ਦਾ ਪੱਤਾ ਜ਼ਿਆਦਾ ਅਸਰ ਕਰਦਾ ਸੀ, ਪਿਓਾਂ ਦੀ ਪੀੜ੍ਹੀ ਤੇ ਕਰਦਾ ਪਰ ਘੱਟ ਕਰਦਾ ਹੈ।
ਜੀ
ਸਾਡੇ ਹਾਣ ਦੀ ਪੀੜ੍ਹੀ ਤੇ ਇਹ ਪੱਤਾ ਅਸਰ ਬਹੁਤ ਘੱਟ ਕਰਦਾ ਹੈ।
ਜੀ
ਸਾਡੇ ਬੱਚਿਆਂ ਵਾਲੀ ਪੀੜ੍ਹੀ ਤੇ ਜਾਤਾਂ ਤੇ ਧਰਮਾਂ ਦਾ ਜਿਹੜਾ ਖੇਡ ਆ ਇਹ ਨਹੀਂ ਅਸਰ ਕਰਦਾ। ਜਿਵੇਂ ਜਿਵੇਂ ਪੜ੍ਹਾਈ ਵੱਧ ਰਹੀ ਆ, ਚੇਤਨਾ ਵੱਧ ਰਹੀ ਆ, ਉਵੇਂ ਉਵੇਂ ਜਾਤ ਤੇ ਧਰਮ ਦੇ ਪੱਤੇ ਹਰਪ੍ਰੀਤ ਜੀ ਨਹੀਂ ਚੱਲਣੇ। ਔਰ ਬੀਜੇਪੀ ਤੋਂ ਇੱਕ ਵਾਰ ਆਪਾਂ ਕਹਿ ਸਕਦੇ ਹਾਂ ਕਿ ਬਦਲਾ ਪੰਜਾਬ ਨੇ ਤੇ ਲਖੀਮਪੁਰ ਖੀਰੀ ਨੇ ਲਿਆ। ਹੰਸਰਾਜ ਹੰਸ ਨੂੰ ਤੇ ਬਿੱਟੂ ਨੂੰ, ਇਹਨਾਂ ਨੂੰ ਬਹੁਤ ਬੁਰੀ ਤਰ੍ਹਾਂ ਕਿਸਾਨ ਲੌਬੀ ਔਰ ਮਜ਼ਦੂਰਾਂ ਦੇ ਵਿੱਚ ਨਫ਼ਰਤ ਜਿਹੜੀ ਆ ਪਿਛਲੇ ਟਾਈਮ ਤੋਂ ਕੀਤੀ ਜਾਣ ਲੱਗੀ ਸੀ, ਜਦੋਂ ਦਾ ਇਹਨਾਂ ਨੇ ਕੁਝ ਧਮਕੀਆਂ ਦਿੱਤੀਆਂ ਸੀਗੀਆਂ ਜੀ।
ਜੀ। ਰਾਹੁਲ ਗਾਂਧੀ ਨੇ ਕਿਹਾ ਵੀ ਇਹ ਸੰਵਿਧਾਨ ਨੂੰ ਤੋੜਨ ਦੀ ਕੋਸ਼ਿਸ਼ ਕਰਦੇ, ਜਿੰਨੀਆਂ ਕਿ ਇਹਨਾਂ ਨੂੰ ਸੀਟਾਂ ਮਿਲੀਆਂ ਵੀ ਉਹ ਇਹ ਹੁਣ ਨਹੀਂ ਕਰ ਪਾਉਣਗੇ।
ਬਿਲਕੁਲ ਬਿਲਕੁਲ, ਰਾਹੁਲ ਗਾਂਧੀ ਨੇ ਜਿਹੜੀ ਗੱਲ ਆਖੀ ਆ ਲੋਕਾਂ ਤੇ ਇਹ ਅਸਰਦਾਰ ਹੋਈ ਆ, ਕਿਉਂਕਿ ਰਾਹੁਲ ਗਾਂਧੀ ਲਗਾਤਾਰ ਕਹਿ ਰਹੇ ਸੀ 400 ਪਾਰ ਦਾ ਨਾਅਰਾ ਕਿਉਂ ਸੀ, ਆਮ ਲੋਕਾਂ ਨੂੰ ਨਹੀਂ ਪਤਾ।
ਜੀ ਜੀ
ਰਾਜਨੀਤੀ ਸ਼ਾਸਤਰ ਇਹ ਸਿਖਾਉਂਦਾ ਜੇ ਸੰਵਿਧਾਨ 'ਚ ਕੋਈ ਤਬਦੀਲੀ ਕਰਨੀ ਹੋਵੇ ਤਾਂ ਸਪਸ਼ਟ 2/3 ਬਹੁਮਤ ਚਾਹੀਦਾ, ਉਹਦੇ ਲਈ 400 ਸੀਟਾਂ ਦੀ ਲੋੜ ਹੁੰਦੀ ਆ। ਤਾਂ ਬੀਜੇਪੀ 400 ਸੀਟਾਂ ਮੰਗਦੀ ਸੀ ਤੇ ਬਹੁਤ ਵੱਡੀਆਂ ਤਬਦੀਲੀਆਂ ਕਰਨ ਦੀ ਉਹਦੀ ਤਮੰਨਾ ਸੀ ਕਿਤੇ ਨਾ ਕਿਤੇ, ਤੇ ਉਹ ਲੋਕਾਂ ਨੇ ਨਹੀਂ ਪੂਰੀ ਹੋਣ ਦਿੱਤੀ। ਅਜੇ ਇਹ ਨਹੀਂ ਪਤਾ ਕਿ ਬੀਜੇਪੀ ਦੀ ਸਰਕਾਰ ਜਿਹੜੀ ਆ ਕੇਂਦਰ 'ਚ ਬਣ ਵੀ ਸਕਣੀ ਆ ਕਿ ਨਹੀਂ ਬਣਨੀ। ਸੋ ਇਹ ਸਥਿਤੀ ਇਸ ਟਾਈਮ ਹਰਪ੍ਰੀਤ ਬਣੀ ਹੋਈ ਹੈ।
ਜੀ, ਪ੍ਰੈਸ ਨੇ ਵੀ ਰਾਹੁਲ ਗਾਂਧੀ ਨੂੰ ਸਵਾਲ ਕੀਤਾ ਵੀ ਹੁਣ ਤੁਸੀਂ ਕੀ ਕਰੋਗੇ, ਕੀ ਅੱਗੇ ਦੀ ਰਣਨੀਤੀ, ਤੇ ਉਹਨਾਂ ਨੇ ਇਹ ਗੱਲ ਕਹੀ ਵੀ ਕੱਲ ਨੂੰ ਮੀਟਿੰਗ ਕਰਾਂਗੇ ਤੇ ਜੇ ਅਸੀਂ ਹੁਣ ਹੀ ਗੱਲ ਦੱਸਤੀ ਤਾਂ ਮੋਦੀ ਜੀ ਸੁਚੇਤ ਹੋ ਜਾਣਗੇ।
ਬਿਲਕੁਲ ਬਿਲਕੁਲ, ਜਿਹੜਾ ਕਾਂਗਰਸ ਦਾ ਪ੍ਰਧਾਨ ਹੈ ਖੜਗੇ, ਉਹਨਾਂ ਨੇ ਗੱਲ ਆਖੀ ਆ ਵੀ ਅਸੀਂ ਅੰਦਰ ਖਾਤੇ ਇੱਕ ਰਣਨੀਤੀ ਬਣਾਈ ਆ, ਅਸੀਂ ਅੱਜ ਉਹ ਨਸ਼ਰ ਨਹੀਂ ਕਰਨੀ, ਨਹੀਂ ਤਾਂ ਮੋਦੀ ਸਾਹਿਬ ਸੁਚੇਤ ਹੋ ਜਾਣਗੇ। ਉਹਦੀ ਰਣਨੀਤੀ ਕੀ ਆ? ਜਿਹੜੇ ਭਾਈਵਾਲ ਨੇ, ਗੱਠਜੋੜ ਹੈ ਜਿਨ੍ਹਾਂ ਦਾ ਬੀਜੇਪੀ ਨਾਲ, ਉਹਨਾਂ ਨੂੰ ਉਹ ਅੰਦਰ ਖਾਤੇ ਕੁੰਡੀ ਪਾਉਣ ਦੀ ਕੋਸ਼ਿਸ਼ ਜੇ ਪਾ ਗਏ ਤਾਂ ਬੀਜੇਪੀ ਇਸ ਟਾਈਮ ਜਿਹੜੀ ਆ, ਖੁਦ ਬੀਜੇਪੀ, ਕੱਲੀ ਬੀਜੇਪੀ ਉਹ ਇੱਥੋਂ ਤੱਕ ਨਹੀਂ ਜਾ ਸਕੀ ਕਿ ਉਹ ਜਿਹੜੀ ਆ ਉਹ ਜਿੱਤ ਸਕੇ, ਕੱਲੀ ਸਰਕਾਰ ਬਣਾ ਸਕੇ।
ਕਿਉਂਕਿ ਉਹਨਾਂ ਕੋਲ 240 ਦੇ ਲਗਭਗ ਹੀ ਆ ਸੀਟਾਂ ਆਪਣੀਆਂ ਤਾਂ।
240 ਆ ਤੇ 272 ਚਾਹੀਦੀਆਂ ਸਰਕਾਰ ਬਣਾਉਣ ਲਈ, ਉਹ ਭਾਈਵਾਲਾਂ ਤੇ ਨਿਰਭਰ ਨੇ, ਤੇ 240 ਦੇ ਨੇੜੇ ਇੰਡੀਆ ਦਾ ਜਿਹੜਾ ਗੱਠਜੋੜ ਆ ਉਹ ਵੀ ਪਹੁੰਚਿਆ ਪਿਆ। ਜਿਹੜੇ ਭਾਈਵਾਲ ਨੇ ਉਹਨਾਂ ਨੂੰ ਹੁਣ ਉਹਨਾਂ ਨੂੰ ਇਹ ਵੇਖਣਾ ਉਹਨਾਂ ਨੇ ਵੀ ਸਾਨੂੰ ਕਿੱਧਰੋਂ ਫਾਇਦਾ ਜ਼ਿਆਦਾ। ਤੇ ਜਿਹੜੇ ਬੀਜੇਪੀ ਨੇ ਪਿਛਲੇ ਟਾਈਮ 'ਚ ਨਿਤਿਸ਼ ਕੁਮਾਰ ਵਰਗੇ ਨਾਲ ਜੋੜੇ ਨੇ, ਉਹਨਾਂ ਨੂੰ ਫਾਇਦਾ ਬਾਹਲਾ ਕਾਂਗਰਸ ਨਾਲ ਰਲਣ ਦਾ, ਇਹ ਸਥਿਤੀ ਬਣੀ ਹੋਈ ਹੈ।